ਪਦ ਦੇ ਦਰਸ਼ਨ ਕਰੋ। ਇਸ ਕਾ ਬਲ ਨਾਹੀ ਇਸ ਹਾਥ। ਹੁਣ ਵੇਖੋ ਜੀ, ਪਿੱਛੇ ਤਾਕਤ ਤੇ ਰੱਬ ਦੀ ਕੰਮ ਕਰਦੀ ਹੈ ਹਰ ਇੱਕ ਪ੍ਰਾਣੀ ਅੰਦਰ। ਕੁਝ ਕੁ ਖਾਣ ਪੀਣ ਹੈ, ਪਦਾਰਥ ਹਨ, ਸਾਡੇ ਅੰਦਰ ਐਨਰਜੀ ਕੰਮ ਕਰਦੀ ਹੈ, ਸਾਡੇ ਅੰਦਰ ਵੀ ਬਲ ਹੈ, ਤਾਕਤ ਹੈ। ਇਸੇ ਕਰਕੇ ਲਿਖਿਆ ਇਸ ਕਾ ਬਲ ਹੈ ਵੀ ਇਹਦਾ ਹੈ, ਨਾਹੀ ਇਸ ਹਾਥ। ਪਿੱਛੇ ਤਾਕਤ ਮਾਲਕ ਦੀ ਕੰਮ ਕਰਦੀ ਹੈ। ਕਿਸੇ ਤਰ੍ਹਾਂ ਦਾ ਭਾਰ ਚੁੱਕੋ, ਲੱਗਦਾ ਵੀ ਮੇਰੀ ਤਾਕਤ ਹੈ, ਮੇਰੀ ਪਾਵਰ ਹੈ, ਮੇਰੀ ਜਾਨ ਹੈ, ਪਰ ਪਤਾ ਵੀ ਨਹੀਂ ਲੱਗਦਾ ਕਦੋਂ ਹੱਥ ਵਿੱਚੋਂ ਛੁੱਟ ਜਾਏ, ਕਦੋਂ ਢਹਿ ਢੇਰੀ ਹੋ ਜਾਏ ਸਰੀਰ, ਇਹ ਵੀ ਨਹੀਂ ਪਤਾ, ਕਿਉਂਕਿ ਪਿੱਛੇ ਮਾਲਕ ਦੀ ਜਿਹੜੀ ਤਾਕਤ ਹੈ ਉਹ ਕੰਮ ਕਰਦੀ ਪਈ ਹੈ ਜੀ। ਇਸ ਕਾ ਬਲ ਨਾਹੀ ਇਸ ਹਾਥ। ਸਾਡੇ ਹੱਥ ਵਿੱਚ ਕੁਝ ਵੀ ਨਹੀਂ। ਕਰਨ ਕਰਾਵਨ ਸਰਬ ਕੋ ਨਾਥ। ਨਾਥ ਹੁੰਦਾ ਜੀ ਖਸਮ, ਮਾਲਕ, ਪਰਮਾਤਮਾ। ਸਾਰੇ ਕਰਨ ਤੇ ਕਰਾਵਨ ਵਾਲਾ ਇੱਕ ਮਾਲਕ ਹੀ ਹੈ, ਕਿਉਂਕਿ ਸ਼ਲੋਕ ਆਪ ਜੀ ਨੇ ਸਰਵਣ ਕੀਤਾ ਹੈ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਆਗਿਆਕਾਰੀ ਬਪੁਰਾ ਜੀਓ। ਇਹ ਵਿਅਕਤੀ ਤੇ ਵਿਚਾਰਾ ਆਗਿਆਕਾਰੀ ਹੀ ਹੈ, ਇਹ ਤੇ ਬਸ ਹੱਥ ਹੀ ਜੋੜ ਸਕਦਾ, ਇਦਾਂ ਹੱਥ ਜੋੜ ਕੇ ਬਸ ਕਹਿਣਾ ਮੰਨਣ ਵਾਲਾ ਹੀ ਹੈ, ਆਗਿਆਕਾਰੀ ਹੈ। ਕੀ ਤਾਕਤ ਵਿਖਾ ਸਕਦਾ ਮਾਲਕ ਅੱਗੇ ਵਿਅਕਤੀ? ਥੋੜਾ ਜਿਹਾ ਸਾਨੂੰ ਬੁਖਾਰ ਹੋ ਜਾਂਦਾ ਹੈ ਨਾ, ਅਸੀਂ ਪਾਣੀ ਦਾ ਗਲਾਸ ਨਹੀਂ ਚੁੱਕ ਸਕਦੇ। ਕਰੋਨਾ ਆਇਆ ਸੀ, ਕਿਵੇਂ ਦੁਨੀਆ ਲੰਮੀ ਪੈ ਗਈ ਸੀ ਭਾਈ। ਬੰਦੇ ਦੇ ਹੱਥ ਵਿੱਚ ਕੁਝ ਨਹੀਂ ਹੈ। ਜੇ ਮਾੜੀ ਮੋਟੀ ਅੰਦਰ ਤਾਕਤ ਵੀ ਦਿੱਤੀ ਹੈ ਪਰਮਾਤਮਾ ਨੇ, ਜਿੰਨਾ ਵੀ ਅਸੀਂ ਅੰਨ ਪਦਾਰਥ ਛਕਦੇ ਹਾਂ, ਐਨਰਜੀ ਜੇ ਕੰਮ ਕਰਦੀ ਹੈ ਭਾਈ, ਇਹ ਪਿੱਛੇ ਤੇ ਰੱਬ ਦੀ ਐਨਰਜੀ ਕੰਮ ਕਰਦੀ ਹੈ, ਜਿਹੜੀ ਅਸਲ ਐਨਰਜੀ ਹੈ, ਤਾਕਤ ਹੈ। ਆਗਿਆਕਾਰੀ ਬਪੁਰਾ ਜੀਓ। ਇਹ ਤੇ ਵਿਚਾਰਾ ਬਸ ਆਗਿਆਕਾਰੀ, ਕਹਿਣਾ ਮੰਨਣ ਵਾਲਾ ਹੀ ਹੈ ਹੱਥ ਜੋੜ ਕੇ। ਜੇ ਆਪਣਾ ਬਲ ਦਿਖਾਉਂਦਾ ਵੀ ਹੈ, ਫਿਰ ਉੱਥੇ ਹੀ ਆ ਜਾਂਦਾ ਹੈ। ਜੋ ਤਿਸ ਭਾਵੈ ਸੋਈ ਫੁਨ ਥੀਓ। ਵੇਖੋ ਜੀ, ਜੋ ਉਸ ਖਸਮ ਨੂੰ ਚੰਗਾ ਲੱਗੇ ਨਾ, ਉਹੀ ਹੋਇਆ ਸੀ, ਉਹੀ ਹੁੰਦਾ ਤੇ ਉਹੀ ਹੋਵੇਗਾ। ਆਪਣੀ ਮਨ ਮਤ ਦੇ ਜਾਂ ਗੁਰਮਤ ਦੇ ਹਿਸਾਬ ਨਾਲ ਬੰਦਾ ਚੱਲਦਾ ਜਾਂ ਵਿਵੇਕ ਨਾਲ ਬੰਦਾ ਚੱਲਦਾ ਪਿਆ, ਪਰ ਸਭ ਅੰਦਰ ਜੋਤ ਮਾਲਕ ਦੀ ਹੀ ਕੰਮ ਕਰਦੀ ਪਈ ਹੈ। ਕਬਹੂ ਊਚ ਨੀਚ ਮੈਂ ਵਸੈ। ਮਨ ਦੇ ਤੌਰ ਤੇ ਕਦੇ ਬਹੁਤ ਉੱਚਾ ਸੋਚਦਾ ਵਿਅਕਤੀ, ਕਦੇ ਵਿਚਾਰਾ ਨੀਵਾਂ ਚਲਾ ਜਾਂਦਾ, ਬਿਲਕੁਲ ਡਿੱਗ ਜਾਂਦਾ। ਐਸੇ ਤਰ੍ਹਾਂ ਭਾਈ ਉੱਚੇ ਵਿਚਾਰਾਂ ਵਾਲਿਆਂ ਵਿੱਚ ਵੀ ਤੇ ਨੀਵੇਂ ਵਿਚਾਰਾਂ ਵਾਲਿਆਂ ਵਿੱਚ ਵੀ ਪਰਮਾਤਮਾ ਵਰਤ ਤੇ ਆਪ ਰਿਹਾ ਹੈ। ਦੇਖੋ, ਜੋਤ ਤੇ ਉਹਦੀ ਕੰਮ ਕਰਦੀ ਪਈ ਹੈ, ਪਰ ਨਿਰਲੇਪ ਹੈ। ਬਾਜੀਗਰ ਡੰਕ ਬਜਾਈ, ਬਾਜੀਗਰ ਡੰਕ ਬਜਾਈ।
ਸਭ ਖਲਕ ਤਮਾਸੇ ਆਈ, ਸਭ ਖਲਕ ਤਮਾਸੇ ਆਈ। ਬਾਜੀਗਰ ਸਵਾਂਗ ਸਕੇਲਾ, ਬਾਜੀਗਰ ਸਵਾਂਗ ਸਕੇਲਾ। ਆਪਣੇ ਰੰਗ ਰਵੈ ਅਕੇਲਾ, ਆਪਣੇ ਰੰਗ ਰਵੈ ਅਕੇਲਾ। ਆਪਣੇ ਰੰਗ ਰਵੈ ਅਕੇਲਾ, ਆਪਣੇ ਰੰਗ ਰਵੈ ਅਕੇਲਾ। ਕਬਹੂ ਸੋਗ ਹਰਖ ਰੰਗ ਹਸੈ। ਮਾਲਕ ਦੀ ਜੋਤ ਤੇ ਕੰਮ ਸਭ ਵਿੱਚ ਕਰਦੀ ਹੈ ਨਾ, ਪਰ ਜੋ ਵਿਅਕਤੀ ਹੈ ਕਈ ਵਾਰ ਸਾਰਾ ਦਿਨ ਹੀ ਚਿੰਤਾ ਵਿੱਚ ਨਿਕਲਦਾ, ਸਵੇਰ ਤੋਂ ਲੈ ਕੇ ਸ਼ਾਮਾਂ ਤੀਕਰ ਸਾਰਾ ਦਿਨ ਚਿੰਤਾ ਵਿੱਚ ਨਿਕਲਦਾ। ਕਦੇ ਇੰਨਾ ਖੁਸ਼ ਹੁੰਦਾ ਨਾ, ਸਾਰਾ ਦਿਨ ਹੱਸਦਾ ਹੀ ਰਹਿੰਦਾ ਹੈ ਵਿਅਕਤੀ। ਹੈ ਤੇ ਬੰਦਾ ਹੀ ਹੈ, ਕਿੰਨਾ ਕੁਝ ਕਹੀ ਜਾਂਦਾ ਬੰਦਾ। ਵੇਖੋ, ਇੱਕ ਖੇਡ ਚੱਲਦੀ ਪਈ ਹੈ ਮਾਲਕ ਦੀ ਜੀ। ਕਬਹੂ ਨਿੰਦ ਚਿੰਦ ਵਿਵਹਾਰ, ਕਦੇ ਚਿੰਤਾ ਕਦੇ ਨਿੰਦਿਆ ਵਿਚਾਰਨ ਦਾ ਵਿਹਾਰ ਬਣਾਈ ਬੈਠਾ ਹੈ ਮਾਲਕ। ਇਹ ਸਾਰਾ ਹਿਸਾਬ ਕਿਤਾਬ ਹੁੰਦਾ ਹੈ ਮਾਲਕ ਦੀ ਦਰਗਾਹ ਵਿੱਚ। ਵਿਅਕਤੀ ਦੇ ਅੰਦਰ ਇਹ ਸਾਰਾ ਹਿਸਾਬ ਕਿਤਾਬ ਚੱਲਦਾ ਰਹਿੰਦਾ ਹੈ। ਕਬਹੂ ਨਿੰਦ ਚਿੰਦ ਵਿਵਹਾਰ, ਕਬਹੂ ਊਬ ਆਕਾਸ਼ ਪਿਆਲ। ਊਬ ਹੁੰਦਾ ਜੀ ਉੱਚਾ, ਪਿਆਲ ਹੁੰਦਾ ਪਤਾਲ ਧਰਤੀ ਦੇ ਥੱਲੇ। ਕਦੇ ਜੀਵ ਖੁਸ਼ੀ 'ਚ ਇੰਨਾ ਉੱਚਾ ਹੋ ਜਾਂਦਾ ਨਾ, ਦੁਨੀਆ ਦੀ ਗੱਲ ਨਹੀਂ ਸੁਣਦਾ। ਉਹ ਭਰਾਵਾ ਮੇਰੀ ਗੱਲ ਸੁਣ, ਉਹ ਸੁਣਦਾ ਹੀ ਨਹੀਂ, ਇੰਨਾ ਉੱਚਾ ਹੋ ਜਾਂਦਾ ਖੁਸ਼ੀ ਵਿੱਚ। ਔਰ ਇਹ ਵੀ ਗੱਲ ਹੈ, ਜਦੋਂ ਬਹੁਤ ਗਮੀ ਹੁੰਦੀ ਹੈ ਨਾ, ਫੇਰ ਵੀ ਗੱਲ ਨਹੀਂ ਸੁਣਦਾ, ਨੀਵਾਂ ਡਿੱਗ ਪਿਆ। ਕਦੇ ਆਕਾਸ਼ ਦੀਆਂ ਉਡਾਰੀਆਂ, ਕਦੇ ਪਤਾਲ ਵਿੱਚ ਡਿੱਗ ਜਾਂਦਾ ਹੈ ਜੀ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜੀਅੜਾ ਊਬ ਚੜਤ ਹੈ। ਕਬਹੂ ਜਾਏ ਪਿਆਲੇ, ਕਬਹੂ ਜਾਏ ਪਿਆਲੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਲੋਭੀ ਜੀਅੜਾ ਥਿਰ ਨਾ ਰਹਿਤ ਹੈ। ਚਾਰੇ ਕੁੰਡਾਂ ਪਾਲੇ, ਚਾਰੇ ਕੁੰਡਾਂ ਪਾਲੇ।
ਵੇਖੋ, ਗਿਆਨ ਦੀਆਂ ਗੱਲਾਂ ਵੀ ਕਰਦਾ ਹੈ। ਗਿਆਨ ਦੀਆਂ ਗੱਲਾਂ ਕਰਦਾ ਕਰਦਾ ਨਿਰਾਸ਼ਤਾ 'ਚ ਚਲਾ ਜਾਂਦਾ ਹੈ। ਕਬਹੂ ਊਬ ਆਕਾਸ਼ ਭਿਆਲ, ਕਦੇ ਮਨ ਦੇ ਤਲ ਤੇ ਇੰਨਾ ਖੁਸ਼ ਹੁੰਦਾ ਹੈ, ਦੁਨੀਆ ਦੀ ਗੱਲ ਨਹੀਂ ਸੁਣਦਾ। ਕਦੇ ਏਦਾਂ ਦੀ ਗਮੀ ਵੀ ਆ ਜਾਂਦੀ ਹੈ ਭਾਈ, ਗੱਲ ਫੇਰ ਨਹੀਂ ਪੁਰਾਣੀ ਸੁਣਦਾ। ਕਬਹੂ ਬੇਤਾ ਬ੍ਰਹਮ ਵਿਚਾਰ, ਬੇਤਾ ਹੁੰਦਾ ਜੀ ਜਾਣਨ ਵਾਲਾ, ਕਦੇ ਜਾਣੀ ਜਾਣ ਬਣ ਜਾਂਦਾ। ਬ੍ਰਹਮ ਵਿਚਾਰ, ਰੱਬੀ ਵਿਚਾਰ, ਆਪ ਹੀ ਰੱਬੀ ਵਿਚਾਰ ਦਾ ਮਹਿਰਮ ਹੈ ਮਾਲਕ। ਕਦੇ ਬ੍ਰਹਮ ਦਾ ਜਾਣਕਾਰ ਬਣ ਜਾਂਦਾ। ਵਾਹਿਗੁਰੂ ਸਾਡੇ ਤੇ ਤਰਸ ਕਰੇ। ਨਾਨਕ ਆਪ ਮਿਲਾਵਣਹਾਰ, ਜੀਵਾਂ ਨੂੰ ਆਪੇ ਭਾਈ ਆਪੇ ਕਿਰਪਾ ਕਰਕੇ ਨਾ ਉਹ ਜਿੰਨਾ ਵੀ ਆਵਾਗੌਣ ਦਾ ਚੱਕਰ ਚੱਲਦਾ, ਆਉਣਾ ਤੇ ਸਭ ਨੂੰ ਪਰਮਾਤਮਾ ਦੀ ਸ਼ਰਨ ਵਿੱਚ ਪੈਣਾ ਹੀ ਪੈਣਾ, ਮੁਕਤੀ ਤੇ ਤਾਂ ਹੀ ਹੋਣੀ ਹੈ ਭਾਈ। ਉਹ ਆਪੇ ਕਿਰਪਾ ਕਰਕੇ ਆਪਣੇ ਵਿੱਚ ਮਿਲਾਣ ਵਾਲਾ ਹੈ। ਆਪ ਸਵਾਰੇ ਮੈਂ ਮਿਲਾਂ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਮੈਂ ਮਿਲਿਆ ਸੁਖ ਹੋਏ। ਆਪ ਸਵਾਰੈ, ਸ਼ਬਦ ਨਾਲ ਸਾਂਝ ਪਾ ਕੇ, ਗੁਰਬਾਣੀ ਨਾਲ ਸਾਂਝ ਪਾ ਕੇ, ਵਿਵੇਕ ਨਾਲ ਸਾਂਝ ਪਾ ਕੇ, ਲਾਜ਼ ਆਫ ਨੇਚਰ ਜੋ ਪਰਮਾਤਮਾ ਨੇ ਕੁਝ ਕੁ ਨਿਯਮ ਥਾਪੇ ਨੇ, ਉਹ ਰੱਬੀ ਗੁਣ ਜੋ ਸਾਡੇ ਅੰਦਰ ਰੱਖੇ ਹੋਏ ਨੇ, ਉਹਨਾਂ ਨਾਲ ਇੱਕ ਮਿੱਕ ਹੋ ਕੇ ਅੰਦਰੋਂ ਸ਼ਬਦ ਨਾਲ, ਗੁਰਬਾਣੀ ਨਾਲ ਜਦੋਂ ਸਫਾਈ ਹੋਈ ਜਾਂਦੀ ਹੈ, ਸਫਾਈ ਹੋਈ ਜਾਂਦੀ ਹੈ, ਉਹ ਧੋਪੈ ਨਾਵੈ ਕੈ ਰੰਗ। ਕਮਾਲ ਦੀ ਗੱਲ ਹੈ, ਵਿੱਚੋਂ ਨਿਕਲ ਰੱਬ ਆਉਂਦਾ ਹੈ।